ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਏਪੁਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਜੀਤ ਸਰਪੰਚ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਵਿਖਾਉਣੀਆਂ, ਤਿੰਨੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਡੰਗ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਕਰਾ ਲਓ। ਇਹ ਆ ਵੀ ਤਸੱਲੀ ਆਪਣੀ ਜ਼ਰੂਰ ਇੱਥੇ ਕਰਕੇ ਖੜੋ ਜੀ, ਤੇ ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਜੀ, ਕਿਰਪਾ ਮਹਾਰਾਜ ਦੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ ਆਪਣਾ,
ਨਾਮ ਹਰਜੀਤ ਸਿੰਘ, ਪਿੰਡ ਰਾਏਪੁਰ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਅਠਾਨਵੇਂ ਸੱਤ ਸੌ ਅਠੱਤਰ ਬਿਆਸੀ ਸੱਤ ਸੌ ਛਿਹੱਤਰ।
ਤੇ ਅੱਜ ਆਪਣੇ ਕੋਲ ਤਿੰਨ ਆ ਤੇ ਤਿੰਨੇ ਸੂਈਆਂ ਸਵਾਈਆਂ ਹਨ।
ਤਿੰਨੇ ਤਾਜ਼ੀਆਂ ਸੂਈਆਂ। ਹਾਂਜੀ ਹਾਂਜੀ।
ਠੀਕ ਹੈ ਜੀ, ਸ਼ੁਰੂਆਤ ਜਰਸੀ ਤੋਂ ਕਰ ਲਈ ਫਿਰ।
ਜਰਸੀ ਦਾ ਕਰ ਸਕਦੇ
ਮਗਰ ਕੀ ਆ ਗਿਆ ਇਹਦੇ?
ਬੱਚੀ ਹੈ।
ਮਗਰ ਵੀ ਜਰਸੀ ਵੱਛੀ, ਜਿਹੋ ਜੀ ਆਪ ਆ ਉਹੋ ਜੀ ਮਗਰ ਵੱਛੀ ਆ। ਤੇ ਆ ਥਾਣੇ ਦੇ ਇੱਕ ਵਾਰੀ ਦੇਖ ਸਕਦੇ ਆ ਲਾਗੇ ਤੋਂ, ਥਾਣਾ ਦਾ ਸਾਈਜ਼ ਗੈਪ ਵੀ ਦੇਖ ਸਕਦੇ ਜੀ। ਕਿੰਨੇ ਕੁ ਦਿਨਾਂ ਦੀ ਸੂਈ ਆ ਵੀਰ ਜੀ ਇਹ?
ਇਹਨੂੰ ਵੀ ਜੀ ਇਹਨੇ ਛੇਵਾਂ ਛੇਵਾਂ ਕੁ ਦਿਨ ਹੋਇਆ ਸੂਈ ਨੂੰ, ਪੰਜਾਂ ਛੇਵਾਂ ਦਿਨ ਬੌਲਾ ਹੀ ਹੈ ਜੀ।
ਤੇ ਕਿੰਨਾ ਕਰ ਗਈ ਹੈ?
ਹਾਂਜੀ, ਇਹ ਬਾਰਾਂ ਲੀਟਰ ਹੈਗਾ ਜੇ ਤਿਆਰ ਹੁਣ।
ਅੱਛਾ, ਤੇ ਕਿੰਨਾ ਕੁ ਤਰ੍ਹਾਂ ਦੁੱਧ ਕਰੀ ਜਾਊ?
ਹਾਂਜੀ, ਬਾਕੀ ਕੱਟ ਕਾ ਇੱਧਰ ਦੀ ਪੰਜਾਬ ਦੀ ਜਰਸੀ ਆ, ਉਹ ਚੌਦਾਂ ਪੰਦਰਾਂ ਕਿਲੋ ਕੀ ਕਹਿੰਦਾ ਇਹਨੂੰ ਇਹਨਾਂ ਦਈ ਆ ਵਧੀਆ ਕਿ ਗਰਮੀ ਆਉਣ ਦੀ ਤੈਨੂੰ ਪਤਾ, ਮਗਰ ਵੱਛੀ ਬੜੀ ਸੋਹਣੀ।
ਠੀਕ ਹੈ ਜੀ, ਚੌਦਾਂ ਪੰਦਰਾਂ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਇਹ ਕਰੀ ਜਾਊਗੀ। ਥੋੜ੍ਹੇ ਦਿਨਾਂ ਦੀ ਸੂਈ ਆ ਹਾਲੇ। ਹਾਂ ਦੇਖ ਸਕਦੇ ਜੀ। ਇਹ ਆ ਵੀ ਜਰਸੀਆਂ ਦੇ ਹਿਸਾਬ ਨਾਲ ਤਰ੍ਹਾਂ ਕੱਦ ਕਾਠ ਚੰਗਾ ਵਾ ਇਹਦਾ, ਥੱਲੇ ਵੀ ਚੰਗੀ ਆ। ਤੇ ਮੁੱਲ ਫਿਰ ਵੀਰ ਜੀ ਇਹਦਾ ਕਿੰਨਾ ਕੁ ਰੱਖੀਏ ਆਪਾਂ?
ਮੁੱਲ ਇਹਦਾ ਜਾਇਜ਼ ਹੀ ਹੈ ਵੀਰ ਜੀ, ਮੁੱਲ ਤਾਂ ਹੁਣ ਜਰਸੀ ਜਿੱਦਾਂ ਵੱਡੀ ਜਿੱਦਾਂ ਪੰਜਾਬ ਦਾ ਗਰਮੀ ਇੱਦਾਂ ਆਉਂਦੀ ਹੈ ਨਾ ਸੀਜ਼ਨ ਆ, ਭਾਵੇਂ ਇਹਨਾਂ ਪਚਵੰਜਾ ਸੱਠ ਮਰਜ਼ੀ ਕਰ ਦਈਏ, ਆਪਾਂ ਬਿਲਕੁਲ ਜਾਇਜ਼ ਰੇਟ ਨੂੰ ਦੇ ਦਾਂਗੇ, ਬਤਾਲੀ ਹਜ਼ਾਰ ਦੀ ਦੇ ਦਾਂਗੇ ਸਰ।
ਹਾਂਜੀ, ਅੱਛਾ ਬਤਾਲੀ ਹਜ਼ਾਰ ਦੀ।
ਹਾਂਜੀ
ਚਲੋ ਬਾਕੀ ਉਨੇ ਕੀ ਥੋੜ੍ਹਾ ਬਹੁਤਾ ਮਾਨਤਾ ਨਾਲ ਮੌਕੇ 'ਤੇ ਹੋ ਜਾਊਗਾ ਹਨਾ।
ਹਾਂਜੀ।
ਤੇ ਆਹ ਜਿਹੜੀ ਜੇ,
ਇਹ ਸੂਈ ਜੇ ਵੀਰ ਜੀ, ਇਹਨੂੰ ਸੂਈ ਨੂੰ ਦਸ ਕੁ ਦਿਨ ਹੋ ਗਏ ਜੀ।
ਅੱਛਾ
ਇਹਦੇ ਕੋਲ ਦੁੱਧ ਵੀਹਾਂ ਦੇ ਲਾਗੇ ਮਤਲਬ ਬੜਾ ਹੋ ਗਿਆ ਜੀ ਤਿਆਰ।
ਅੱਛਾ ਵੀਹ ਲੀਟਰ ਦੇ ਲਾਗੇ ਬੰਨੇ ਤਿਆਰ ਹੈ ਜਿਹੜਾ ਮੌਕੇ 'ਤੇ।
ਹਾਂਜੀ ਹਾਂਜੀ।
ਤੇ ਮਗਰ ਕੀ ਆ ਗਿਆ ਇਹਦੇ?
ਵੱਛਾ ਜੀ ਮਗਰ ਜੀ।
ਅੱਛਾ, ਇਹਦੇ ਮਗਰ ਵੱਛਾ ਹੈ।
ਹਾਂਜੀ,
ਤੇ ਇਹ ਆ ਵੀ ਹੈਗੀ ਵੀ ਕ੍ਰੋਸ 'ਚ ਆ,
ਇਹ ਜਰਸੀ ਕ੍ਰੋਸ ਹੀ ਹੈ ਜ਼ਿਆਦਾ। ਹਾਂਜੀ, ਸੰਘਣਾ।
ਤੇ ਦੁੱਧ ਵੀ ਇਹਦਾ ਸੰਘਣਾ ਹਨਾ, ਫੈਟ ਵਾਲਾ ਦੁੱਧ।
ਹਾਂਜੀ,
ਲਿਆ ਖੋਲੋ ਵੀਰ ਜੀ, ਫਿਰ ਤੋਰ ਦਈਏ ਇਹਨਾਂ ਨੂੰ। ਹੈਗੀ ਇਹ ਵੀ ਜਰਸੀ ਕ੍ਰੋਸ 'ਚ ਆ,
ਬਾਕੀ ਬਹਾਨਾ ਚੋਇਆ ਨਿੰਬੂ ਵਾਂਗੂ ਸਾਰਾ ਉੱਤਰ ਜਾਂਦਾ।
ਤਾਂ ਦੇਖ ਸਕਦੇ ਥੱਲੇ ਚੰਗੀ, ਵੀਹ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਲੈ ਜਾਓ ਵੀਰ ਜੀ। ਤੇ ਥਣ ਇਹਦੇ ਆਪਾਂ ਦੇਖ ਸਕਦੇ ਚੰਗੇ ਗੈਪ ਤੇ ਥਣ, ਇੱਕੋ ਜਿਹੇ ਸਾਈਜ਼ ਦੇ ਤੇ ਇੱਕੋ ਜਿਹੇ ਗੈਪ ਤੇ ਚਾਰੇ ਥਣ ਆ ਜਿਹੜੇ। ਤੇ ਆਓ ਬੱਚਾ ਜੇ ਤਾਜ਼ੇ ਬੱਚਾ ਜਿਹੜਾ। ਬਾਕੀ ਇਹ ਆ ਵੀ ਅਜੇ ਤੇ ਦੁੱਧੋਂ ਵੱਧ ਜੂਗੀ ਅਜੇ ਹੋਰ।
ਹਾਂਜੀ ਹਾਂਜੀ, ਵਧੂਗੀ ਵੀ ਦੁੱਧ ਹਜੇ ਤੇ ਇੱਦਾਂ ਨਾਲ ਕਿਹੜਾ ਤੁਹਾਨੂੰ ਪਤਾ ਫਰਕ ਪੈ ਜਾਂਦਾ।
ਠੀਕ ਆ।
ਹਾਂ,
ਤੇ ਇਹਦਾ ਫਿਰ ਮੁੱਲ
ਮੁੱਲ ਤੇ ਵੀ ਤੇ ਫਿਰ ਵੀਹ ਲੀਟਰ ਵਾਲੀ ਵੀਹ ਤੋਂ ਪਲੱਸ ਹੀ ਭਾਵੇਂ ਦੁੱਧ ਦੇ ਦੇ, ਇਹਦੇ ਪੈ ਅੱਸੀ ਪਚਾਸੀ ਹਜ਼ਾਰ ਹੁੰਦਾ, ਆਪਾਂ ਬਿਲਕੁਲ ਜਾਇਜ਼ ਦੇ ਦਾਂਗੇ।
ਕਿੰਨੇ ਦੀ?
ਸੱਠ ਚੋਂ ਵੀ ਦੋ ਹਜ਼ਾਰ ਛੱਡ ਦਾਂਗੇ।
ਅੱਛਾ, ਅਠਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਦੁੱਧ ਹੁਣ ਵੀਹ ਲੀਟਰ ਦੇ ਲਾਗੇ ਜਿਹੜਾ ਘਰੋਂ ਚਵਾ ਦੋਗੇ ਹਨਾ?
ਹਾਂਜੀ, ਚਵਾ ਦਾਂਗੇ ਦੋ ਟਾਈਮ ਤਿੰਨ ਟਾਈਮ ਚੋਵੇ ਕੋਈ।
ਠੀਕ ਹੈ ਜੀ। ਤੇ ਆ ਵੀ ਤਾਜ਼ੀ ਸੂਈ ਜੇ?
ਹਾਂਜੀ, ਇਹ ਤੇ ਅੱਜ ਤੀਜਾ ਦਿਨ ਹੋਇਆ ਸੂਈ ਨੂੰ ਸਾਰਾ, ਵੇਖ ਲਓ ਬੱਚਾ ਵਿਖਾ ਦਿਓ।
ਅੱਛਾ, ਤੀਸਰੇ ਦਿਨ ਦੀ ਸੂਈ ਆ। ਤਾਂ ਦੇਖ ਸਕਦੇ ਬਿਲਕੁਲ ਕੂਲਾ ਹੀ ਬੱਚਾ ਜਿਹੜਾ ਇਹਦਾ ਵੀ।
ਇਹ ਲੇਵਾ ਕਿੱਦਾਂ ਲੱਗਾ ਵੇ।
ਬੱਚਾ ਜੇ ਇਹਦੇ ਮਗਰ।
ਹਾਂਜੀ,
ਤੇ ਆਹ ਥਣ ਦੇਖ ਸਕਦੇ ਇਹਦੇ ਵੀ ਚੰਗੇ ਗੈਪ ਤੇ ਥਣ।
ਇਹ ਥੋੜ੍ਹੀ ਜਿਹੀ ਭਲ ਵੀ ਹੈਗੀ ਥਣਾ ਦਾ।
ਅਜੇ ਉੱਨੀ ਇੱਕੀ ਭਲਾ ਹੈਗੀਆਂ ਤਰ੍ਹਾਂ ਹਵਾਨੇ ਤੇ। ਤੇ ਇਹ ਉਤਰਾ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਕੋਈ ਵੀਰ ਜੀ ਬੋਲਾ ਹੀ ਆ, ਤੀਜੇ ਦਿਨ ਦੀ ਸੂਈ ਥੱਲੇ ਅਠਾਰਾਂ ਉੱਨੀ ਕਿੱਲੋ ਜੀ।
ਅੱਛਾ,
ਹਾਂ, ਮਾਲ ਵਾਲੀ ਸਹਾਰਾ ਆਣ ਗਈ ਜਿਹੜੀ ਚੱਲ ਕੇ ਆਪ ਰਹਿੰਦੇ ਆ ਨਾ।
ਆ ਨਹੀਂ ਚਲੋ ਵਧੀਆ ਗੱਲ ਹੁੰਦੀ।
ਬਹੁਤ ਚੰਗੀ ਕਰਾਈ ਵੀ ਕ੍ਰੋਸ ਜੇ, ਤੇ ਦੁੱਧ ਵੀ ਬਾਈ ਤੇਈ ਕਿੱਲੋ ਆਰਾਮ ਨਾਲ ਪਾ ਦੂ ਵੀ, ਜੇ ਸੇਵਾ ਵਾਲਾ ਹੋਵੇ ਤੇ ਵਾਧੂ ਚ ਹੋ ਸਕਦਾ ਜੀ।
ਠੀਕ ਹੈ ਜੀ।
ਹਾਂਜੀ,
ਲੈ ਤੋਰੋ, ਬੋਲਾ ਹੀ ਚੰਗਾ ਤਿਆਰ ਦੱਸਦੇ ਇਹਦੇ ਕੋਲ। ਆਜੋ ਲੈ ਆਓ। ਇਹ ਆ ਵੀ ਗਾਵਾਂ ਤਿੰਨੇ ਹੀ ਕ੍ਰੋਸ 'ਚ ਆ, ਗਾਂ ਮੌਸਮ ਝੱਲਣ ਵਾਲੀਆਂ ਵਾ ਜਿਹੜੀਆਂ। ਬਾਕੀ ਇਹਨਾਂ ਗਾਵਾਂ ਦਾ ਦੁੱਧ ਦੀ ਫੈਟ ਵੀ ਚਲੋ ਚੰਗੀ ਹੁੰਦੀ ਆ ਤੇ ਦੁੱਧ ਵੀ ਜ਼ਿਆਦਾਤਰ ਇਹੋ ਜਿਹੀਆਂ ਗਾਵਾਂ ਦਾ ਚਿੱਟਾ ਹੁੰਦਾ ਆ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਤਾਂ ਵੀਰ ਜੀ ਸਾਂਭਣ ਵਾਲੀ ਮਤਲਬ ਆਈ ਹੈ, ਮਤਲਬ ਕਿ ਮਾੜੇ ਘਰੋਂ, ਮਤਲਬ ਹੈ ਕ੍ਰੋਸ ਬਰੀਡ ਚੰਗੀ ਸੀ, ਇਹ ਆਪਾਂ ਗੱਭਣ ਲਈ ਕਰਕੇ ਸਾਨੂੰ ਭਾਅ ਮਿਲ ਗਈ ਆ, ਤੇ ਇੰਨੇ ਦੁੱਧ ਵਾਲੀ ਇੰਨੇ ਬੋਲੇ ਵਾਲੀ ਕੋਈ ਨਹੀਂ ਦਿੰਦਾ ਉਹਦੇ ਸੱਤਰ ਪਝੱਤਰ ਤੋਂ ਘੱਟ।
ਹਾਂਜੀ, ਠੀਕ ਹੈ।
ਆਪਾਂ ਭਾਅ ਨਾਲ ਲਈ ਤੇ ਭਾਅ ਨਾਲ ਦੇ ਦਾਂਗੇ।
ਹਾਂਜੀ। ਅੱਛਾ
ਸੱਠ ਚੋਂ ਵੀ ਦੋ ਹਜ਼ਾਰ ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਅੱਛਾ, ਇਹ ਵੀ ਅਠਵੰਜਾ ਦੀ।
ਹਾਂ, ਉਹ ਵੀ ਹਾਂ।
ਅਠਵੰਜਾ ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ ਹਨਾ।
ਹਾਂਜੀ
ਤੇ ਬਾਕੀ ਜੋੜੇ 'ਚ ਹੋਰ ਕਰ ਦੋਗੇ ਮਾਨ।
ਹਾਂਜੀ, ਭਾਵੇਂ ਕੋਈ ਜੋੜਾ ਲੈ ਜੇ, ਹੋਰ ਮਾਨਤਾਨ ਕਰ ਦਾਂਗੇ।
ਤੇ ਤਸੱਲੀ ਕੋਈ ਤੁਹਾਡੇ ਘਰੋਂ ਕਰ ਲੇ ਜਿਸ ਤਰ੍ਹਾਂ ਮਰਜ਼ੀ ਹਨਾ।
ਹਾਂਜੀ ਹਾਂਜੀ, ਕਰੇ ਹਾਂ ਹਾਂ ਬਸ।
ਕੋਈ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਪਰ ਇੱਥੋਂ ਹੀ ਵੇਖ ਚਾਖ ਕੇ ਲੈ ਜੇ, ਜ਼ਿਆਦਾ ਥੋੜਾ ਜੋ ਵੀ ਇੱਥੋਂ ਵੇਖ ਲੈ ਜੀ।
ਬਹੁਤ ਹੀ ਥਣ ਲੇਵੇ ਦੀ।